ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਜੋਧਾਂ ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਗਾਂਧੀ ਚੱਰਖਾ ਅਜੇ ਵੀ ਲੋਕੀ ਸਾਂਭੀ ਬੈਠੇ ਆ। ਇਹ ਆਇਆ ਜੀ ਗਾਂਧੀ ਚੱਰਖਾ ਆਪਣੇ ਕੋਲੇ ਤਰਨ ਤਾਰਨ ਤੋਂ ਤਿਆਰ ਹੋਣ ਲਈ। ਇਹ ਆਪਾਂ ਪੂਰਾ ਤਿਆਰ ਕਰਕੇ, ਇਹਨੂੰ ਪਾਲਿਸ਼ ਕਰਕੇ ਇਹਨੂੰ ਆਪਾਂ ਚੱਲਦਾ ਕੀਤਾ ਵਾ ਤੇ ਖਿੰਡਿਆ ਪਿਆ ਸੀਗਾ, ਫਿਰ ਵੀ ਚਲੋ ਲੋਕਾਂ ਨੇ ਇਹ ਗਾਂਧੀ ਚੱਰਖਾ ਸਾਂਭ ਕੇ ਰੱਖਿਆ ਹੋਇਆ ਵਾ। ਤੇ ਇੱਕ ਇਹ ਚੱਰਖਾ ਕੀਤਾ ਜੀ ਤਿਆਰ ਆਪਾਂ, ਤੇ ਇੱਕ ਇਹ ਚੱਰਖਾ ਕੀਤਾ ਤਿਆਰ ਆਪਾਂ, ਮੱਛੀਆਂ ਲਾਈਆਂ ਨੇ, ਠੀਕ ਆ ਜੀ, ਸ਼ੀਸ਼ਾ ਲਾਇਆ, ਸ਼ੀਸ਼ਾ ਲਾਇਆ, ਮੱਛੀਆਂ ਲਾਈਆਂ। ਇਹ ਵੀ ਆਪਾਂ ਤਿਆਰ ਕੀਤਾ ਚੱਰਖਾ, ਪੇਂਟ ਮਾਰ ਕੇ ਉੱਤੇ ਪਾਲਿਸ਼ ਮਾਰੀ ਆ। ਤੇ ਇੱਕ ਚੱਰਖਾ ਉਹ ਪਿਆ ਜੀ, ਉਹ ਦੇਖੋ ਸਭ ਤੋਂ ਵਧੀਆ ਚੱਰਖਾ, ਕਿੰਨਾ ਨਿਖਰਿਆ ਚੱਰਖਾ, ਤੇ ਉਹਨੂੰ ਆਪਾਂ ਪਾਲਿਸ਼ ਮਾਰੀ ਆ ਤੇ ਗੋਲਡਨ ਪੇਂਟ ਕੀਤਾ ਤੇ ਨਾਲ ਉਹ ਪਿੱਤਲ ਦੇ ਕੋਕੇ ਲੱਗੇ ਨੇ ਤੇ ਉਹ ਫਲਾਵਰ ਵੀ ਪਿੱਤਲ ਦਾ ਲੱਗਿਆ ਜੀ, ਠੀਕ ਆ ਜੀ। ਇਹ ਸਾਰਾ ਆਪਾਂ ਤਿਆਰ ਕੀਤਾ ਵਾ। ਤੁਸੀਂ ਵੀ ਆਪਣਾ ਚੱਰਖਾ, ਕੋਈ ਸਭਿਆਚਾਰ ਸਮਾਨ, ਮਧਾਣੀ, ਕੋਈ ਸੰਦੂਕ, ਕੋਈ ਪੇਟੀ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ, ਬੱਲੋਵਾਲ ਚੌਂਕ 'ਚ ਆਪਣੀ ਸ਼ੌਪ ਆ ਜੀ। ਇਹ ਗਾਂਧੀ ਚੱਰਖਾ ਹੋ ਗਿਆ ਤੇ ਮਧਾਣੀ, ਤੇ ਇਹ ਵੀ ਇਹ ਕਿਸੇ ਦੀ ਮਧਾਣੀ ਆ, ਤਿਆਰ ਕਰਾਉਣ ਵਾਸਤੇ ਲੈ ਕੇ ਆਏ ਸੀ। ਇਹ ਚਾਟੀ ਆਪਾਂ ਲਾਈ ਆ, ਬਾਕੀ ਸੈੱਟ ਉਹਨਾਂ ਦਾ, ਆਪਾਂ ਰੱਸੀਆਂ ਪਾਈਆਂ ਨੇ ਤੇ ਚਾਟੀ ਲਾਈ ਆ। ਤੇ ਇਹ ਹੈਗੀ ਆ ਜੀ ਚੱਕੀ। ਇਹ ਚੱਕੀ ਆਪਾਂ ਪੁੜ ਲਿਆਂਦੇ ਸੀਗੇ ਉਹਨਾਂ ਨੇ, ਇਹ ਚੱਕੀ ਆਪਾਂ ਤਿਆਰ ਕੀਤੀ ਆ ਜੀ, ਵਰਕ ਕਰਦੀ ਚੱਕੀ ਆ। ਇਹ ਹੈਗਾ ਜੀ ਉੱਤੇ ਰੱਖਿਆ ਨਿੰਮ ਦਾ ਘੋਟਣਾ। ਨਿੰਮ ਦਾ ਘੋਟਣਾ ਬਹੁਤ ਮਸ਼ਹੂਰ ਹੁੰਦਾ ਸੀਗਾ ਤੇ ਅੱਜ ਵੀ ਲੋਕੀ ਮਿਰਚਾਂ ਵਗੈਰਾ ਕੁੱਟਣ ਦੇ ਲਈ ਨਿੰਮ ਦਾ ਘੋਟਣਾ ਹੀ ਯੂਜ਼ ਕਰਦੇ ਨੇ, ਠੀਕ ਆ ਜੀ। ਇਹ ਹੈਗੀ ਆ ਚੱਕੀ। ਤੇ ਉਸ ਤੋਂ ਬਾਅਦ ਆ ਗਏ ਆਪਾਂ ਨਾਲੇ ਬੁਣਨ ਵਾਲਾ ਅੱਡਾ। ਇਹ ਹੈਗਾ ਜੀ ਨਾਲੇ ਬੁਣਨ ਵਾਲਾ ਅੱਡਾ। ਇਹ ਵੀ ਕਿਸੇ ਦਾ ਆਪਾਂ ਤਿਆਰ ਕੀਤਾ, ਲੈ ਕੇ ਆਏ ਨੇ। ਇੱਕ ਇਹਦੀ ਆ ਫੱਟੀ ਪਈ ਆ, ਠੀਕ ਆ ਜੀ। ਬਾਕੀ ਇਹਨੂੰ ਆਪਾਂ ਪਾਲਿਸ਼ ਕੀਤਾ ਵਾ। ਤੇ ਇਹ ਹੈਗਾ ਜੀ ਨਾਲੇ ਬੁਣਨ ਵਾਲਾ ਅੱਡਾ। ਤੇ ਇਹ ਹੈਗੀ ਆ ਜੀ ਚੱਕੀ। ਚੱਕੀ ਦੇ ਥੱਲੇ ਆਪਾਂ ਰੇੜੂ ਲਾਤੇ ਆ ਤਾਂ ਕਿ ਘਰ ਦੇ ਵਿੱਚ ਬੰਦਾ ਨਹੀਂ ਹੈਗਾ ਤਾਂ ਲੇਡੀਜ਼ ਵੀ ਇਹਨੂੰ ਰੋੜ ਕੇ ਉਰੇ ਪਰੇ ਕਰਕੇ ਝਾੜੂ ਵਗੈਰਾ ਲਾ ਸਕਦੇ ਨੇ, ਠੀਕ ਆ ਜੀ। ਇਹ ਹੈਗੀ ਆਪਣੀ ਚੱਕੀ। ਚੱਕੀ ਆਪਾਂ ਤੁਹਾਨੂੰ ਪੂਰੀ ਚਾਰੇ ਪਾਸੇ ਦਿਖਾ ਦਿੰਦੇ ਹਾਂ। ਟਾਹਲੀ ਦੀ ਲੱਕੜ ਤੋਂ ਸਮਾਨ ਤਿਆਰ ਹੋਇਆ ਜੀ ਇਹ ਸਾਰਾ, ਟੋਟਲੀ ਸਾਰਾ ਟਾਹਲੀ ਦੀ ਲੱਕੜ ਤੋਂ ਹੀ ਆਪਾਂ ਤਿਆਰ ਕਰਦੇ ਹਾਂ ਜੀ। ਤੁਸੀਂ ਵੀ ਆਪਣਾ ਚੱਰਖਾ ਵਗੈਰਾ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਕਰੋ ਹੁਣੇ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਹੈ ਜੀ। ਪਿੰਡ ਹੈਗਾ ਜੋਧਾਂ ਤੇ ਜ਼ਿਲ੍ਹਾ ਲੁਧਿਆਣਾ ਜੀ। ਲੁਧਿਆਣੇ ਪੱਖੋਵਾਲ ਰੋਡ ਤੋਂ ਜੋਧਾਂ ਪਿੰਡ ਪੈਂਦਾ ਜੀ, ਉਹ ਆਪਣਾ ਪਿੰਡ ਆ ਜੋਧਾਂ। ਤੁਸੀਂ ਵੀ ਕੋਈ ਚੱਰਖਾ ਤਿਆਰ ਕਰਾਉਣਾ ਜਾਂ ਸਾਡੇ ਤੋਂ ਲੈਣਾ, ਨਵੀਆਂ ਵੀ ਤਿਆਰ ਕਰਦੇ ਆ ਜੀ, ਪੁਰਾਣਿਆਂ ਨੂੰ ਅਪਡੇਟ ਵੀ ਕਰਦੇ ਆ ਆਪਾਂ, ਮੋਡੀਫਾਈ ਵੀ ਕਰਦੇ ਆ। ਤੁਸੀਂ ਨਵਾਂ ਲੈਣਾ ਸਾਡੇ ਕੋਲੋਂ ਨਵਾਂ ਖਰੀਦ ਸਕਦੇ ਹੋ, ਪੁਰਾਣਾ ਮੋਡੀਫਾਈ ਕਰਵਾਉਣਾ ਪੁਰਾਣਾ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲੇ ਪਿਆ ਸੰਦੂਕ ਪਿਆ, ਚੱਰਖਾ ਪਿਆ, ਜਾਂ ਤੁਸੀਂ ਵੇਚਣਾ ਚਾਹੁੰਦੇ ਹੋ ਜਾਂ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਹੈ ਜੀ।
ਠੀਕ ਹੈ ਜੀ, ਵਰਕ ਕਰਦਾ ਸਮਾਨ ਆ ਜੀ ਸਾਰਾ। ਚਰਖਾ ਹੋ ਗਿਆ, ਮਧਾਣੀ ਹੋ ਗਈ, ਚੱਕੀ ਹੋ ਗਈ, ਇਹ ਸਾਰਾ ਸਮਾਨ ਆਪਣਾ ਵਰਕ ਕਰਦਾ ਬਣਾਉਂਦੇ ਆਪਾਂ ਜੀ ਸਮਾਨ।